ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਰਾਜੇਸ਼ ਕੁਮਾਰ। ਉਮੀਦ ਕਰਦਾ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਪ੍ਰਮਾਤਮਾ ਤੁਹਾਨੂੰ, ਤੁਹਾਡੇ ਪਰਿਵਾਰ ਨੂੰ, ਤੁਹਾਡੇ ਬੱਚਿਆਂ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਆਪਦਾ ਮਿਹਰ ਭਰਿਆ ਹੱਥ ਤੁਹਾਡੇ ਸਿਰਾਂ ਤੇ ਰੱਖੇ। ਤਾਂ ਦੋਸਤੋ, ਖਬਰਾਂ ਸ਼ੁਰੂ ਕਰਨ ਤੋਂ ਪਹਿਲਾਂ ਹਰ ਵਾਰ ਦੀ ਤਰ੍ਹਾਂ ਬੇਨਤੀ ਹੈ ਜੀ ਸਾਡੀ ਦੋਨੇ ਪਿਓ ਧੀ ਦੀ ਜੀ। ਸਾਡਾ ਦੋ ਸੋਸ਼ਲ ਮੀਡੀਆ ਪਲੇਟਫਾਰਮ ਹੈ ਜੀ, ਫੇਸਬੁੱਕ, ਇੰਸਟਾਗ੍ਰਾਮ ਤੇ PBC Punjab, YouTube ਤੇ PBC Punjabi, ਤੁਹਾਡਾ ਅਖਬਾਰ, YouTube, Facebook, Instagram, ਦੋ ਸਾਡੇ ਸੋਸ਼ਲ ਮੀਡੀਆ ਪਲੇਟਫਾਰਮ ਹੈ ਜੀ। ਜਦੋਂ ਤੁਸੀਂ ਪੰਜਾਬੀ ਦੇ ਵਿੱਚ ਤੁਹਾਡਾ ਅਖਬਾਰ ਟਾਈਪ ਕਰੋਗੇ ਤਾਂ ਤੁਹਾਡੇ ਸਾਹਮਣੇ ਸਾਡਾ ਪੇਜ ਆ ਜਾਏਗਾ। ਤਾਂ ਇਹ ਦੋਨੇ ਸੋਸ਼ਲ ਮੀਡੀਆ ਪਲੇਟਫਾਰਮ ਹੈ ਜਿਹੜੇ, ਇਹਨਾਂ ਨੂੰ ਲਾਈਕ, ਫੋਲੋ, ਸ਼ੇਅਰ ਜ਼ਰੂਰ ਕਰੋ, ਸਬਸਕ੍ਰਾਈਬ ਜ਼ਰੂਰ ਕਰੋ, ਬੈਲ ਆਈਕਨ ਦਾ ਬਟਨ ਜ਼ਰੂਰ ਦੱਬੋ ਤਾਂ ਕਿ ਤੁਹਾਨੂੰ ਹਰ ਇੱਕ ਖਬਰ ਹੈ ਜਿਹੜੀ ਉਹ ਅਪਡੇਟ ਹੁੰਦੀ ਰਹੇ। ਦੋਸਤੋ, ਇਹ ਬੇਨਤੀ ਹੈ ਕਿ ਸਾਡੀ ਜਿਹੜੇ ਚੈਨਲ ਹੈਗੇ ਆ, ਇਹਨਾਂ ਨੂੰ ਸਬਸਕ੍ਰਾਈਬ ਹੈ ਜਿਹੜਾ ਜ਼ਰੂਰ ਕਰੋ। ਤੁਹਾਡਾ ਇੱਕ ਇੱਕ ਦੱਬਿਆ ਹੋਇਆ ਬਟਨ ਹੈ ਜਿਹੜਾ ਸਾਡੇ ਪਿਓ ਧੀ ਦੇ ਲਈ ਇੱਕ ਬਹੁਤ ਵੱਡੀ ਐਨਰਜੀ ਦਾ ਕੰਮ ਕਰੇਗਾ। ਤਾਂ ਦੋਸਤੋ, ਖਬਰਾਂ ਦੀ ਸ਼ੁਰੂਆਤ ਕਰਦੇ ਹਾਂ। ਮੇਰੀ ਬੇਟੀ ਸੁਨਿਧੀ ਮੇਰੇ ਨਾਲ ਹੈ ਜੀ ਹਰ ਰੋਜ਼ ਦੀ ਤਰ੍ਹਾਂ। ਜਿਵੇਂ ਤੁਹਾਨੂੰ ਪਤਾ ਹੀ ਹੈ ਹੁਣ ਇਹ ਕਿ ਥਰਡ ਈਅਰ ਦੇ ਵਿੱਚ ਹੋ ਚੁੱਕੀ ਹੈ ਹੁਣ ਇਹ, ਸੌਰੀ, ਮੈਂ ਪਹਿਲਾਂ ਸੈਕੰਡ ਈਅਰ ਕਹਿ ਚੁੱਕਿਆ ਸੀਗਾ। ਇਹ ਥਰਡ ਈਅਰ ਦੀ ਵਿਦਿਆਰਥਣ ਹੈ ਜੀ ਹੁਣ ਜਰਨਲਿਜ਼ਮ ਦੀ। ਤੇ ਹਾਂਜੀ ਬੇਟਾ, ਕੀ ਖਬਰ ਹੈਗੀ, ਦੱਸੋ ਜਰਾ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਜਦੋਂ ਦੇ ਸੱਤਾ ਵਿੱਚ ਆਏ ਹਨ, ਉਹਨਾਂ ਨੇ ਹਮੇਸ਼ਾ ਇਹ ਕਿਹਾ ਕਿ ਪੰਜਾਬ ਦਾ ਖਜ਼ਾਨਾ ਬਹੁਤ ਭਰਿਆ ਹੋਇਆ ਹੈ, ਜਦ ਕਿ ਪੰਜਾਬ ਦੇ ਉੱਤੇ
ਕਰੀਬ ਕਰੀਬ, ਹਾਂ,
ਕਰੀਬ ਕਰੀਬ 4 ਲੱਖ ਕਰੋੜ ਰੁਪਏ ਦਾ ਕਰਜ਼ਾ ਹੈ, ਹਨਾ?
ਬਿਲਕੁਲ ਹੈ।
ਪਰ ਉਹਨਾਂ ਨੇ ਹਮੇਸ਼ਾ ਕਿਹਾ ਵੀ ਪੰਜਾਬ ਦਾ ਖਜ਼ਾਨਾ ਜਿਹੜਾ ਭਰਿਆ ਹੋਇਆ ਹੈ। ਬਿਲਕੁਲ। ਪਰ ਕੁਝ ਹੀ ਦਿਨ ਪਹਿਲਾਂ ਆਪ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਲੁਧਿਆਣੇ ਆਏ ਸਨ ਤੇ ਉਹਨਾਂ ਨੇ ਕਿਹਾ ਪੰਜਾਬ ਦੇ ਖਜ਼ਾਨੇ ਵਿੱਚ ਪੈਸੇ ਹੀ ਨਹੀਂ ਹੈਗੇ। ਇਸ ਤੇ ਆਪਣੀ ਕੀ ਜਾਣਕਾਰੀ ਹੈ, ਸਾਡੇ ਦਰਸ਼ਕਾਂ ਨਾਲ ਜ਼ਰੂਰ ਸਾਂਝਾ ਕਰੋ।
ਮੈਂ ਦੱਸਣਾ ਚਾਹੁੰਦਾ ਦੋਸਤੋ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਹੈ ਜਿਹੜੇ ਜਦੋਂ ਦੇ ਮੁੱਖ ਮੰਤਰੀ ਬਣੇ ਆ ਮਾਰਚ 2022 ਤੋਂ ਬਾਅਦ, ਹਮੇਸ਼ਾ ਇਹੀ ਕਹਿੰਦੇ ਰਹੇ ਆ ਕਿ ਖਜ਼ਾਨਾ ਜਿਹੜਾ ਭਰਿਆ ਹੋਇਆ ਹੈ। ਈਵਨ ਕਿ ਪਿਛਲੀਆਂ ਸਰਕਾਰਾਂ ਵੇਲੇ ਜਦੋਂ ਸਾਬਕਾ ਵਿੱਤ ਮੰਤਰੀ ਬਾਦਲ ਸਾਹਿਬ ਹੈ ਜਿਹੜੇ, ਮਨਪ੍ਰੀਤ ਬਾਦਲ, ਕਹਿ ਦਿੰਦੇ ਸੀ ਕਿ ਖਜ਼ਾਨਾ ਖਾਲੀ ਹੈ, ਤਾਂ ਇਹਨਾਂ ਦਾ, ਸੀਐਮ ਸਾਹਿਬ ਦਾ, ਮਾਨ ਸਾਹਿਬ ਦਾ ਵਿਅੰਗ ਹੁੰਦਾ ਸੀਗਾ ਕਿ ਫਿਰ ਇਹਨੂੰ ਖਜ਼ਾਨਾ ਕਿਉਂ, ਪੀਪਾ ਕਿਉਂ ਨਹੀਂ ਕਹਿੰਦੇ ਤੁਸੀਂ, ਇਹਨੂੰ ਪੀਪਾ ਕਹੋ, ਖਾਲੀ ਹੈ। ਤਾਂ ਇਹ ਹਾਲਾਂਕਿ ਬੇਸ਼ੱਕ ਇਸ ਗੱਲ 'ਚ ਕੋਈ ਦੋ ਰਾਏ ਨਹੀਂ ਹੈ ਕਿ ਪੰਜਾਬ ਦੇ ਸਿਰ ਕਰਜ਼ੇ ਦੀ ਪੰਡ ਹੈ ਜਿਹੜੀ ਦਿਨੋਂ ਦਿਨ ਭਾਰੀ ਹੁੰਦੀ ਜਾ ਰਹੀ ਹੈ। 4 ਲੱਖ ਕਰੋੜ ਦੇ ਨੇੜੇ ਤੇੜੇ ਕਰਜ਼ਾ ਜਿਹੜਾ ਪੰਜਾਬ ਦੇ ਸਿਰ ਪਹੁੰਚ ਚੁੱਕਿਆ ਹੈ। ਵੱਡੇ ਪੱਧਰ ਤੇ ਜੋ ਪੰਜਾਬ ਦੇ ਵਿੱਚ ਕਰਜ਼ਾ ਜਿਹੜਾ ਉਹ ਵੱਡੇ ਪੱਧਰ ਤੇ ਸਮੱਸਿਆ ਜਿਹੜੀ ਬਣਦਾ ਜਾ ਰਿਹਾ ਹੈ। ਪਰ ਕਦੇ ਮੁੱਖ ਮੰਤਰੀ ਸਾਹਿਬ ਨੇ ਇਹ ਨਹੀਂ ਕਿਹਾ ਸੀ ਕਿ ਖਜ਼ਾਨਾ ਖਾਲੀ ਹੈ। ਪਰ ਪਿਛਲੇ ਦਿਨੀਂ ਆਮ ਆਦਮੀ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਹੈ ਜਿਹੜੇ ਉਹ ਨਵੀਂ ਸਨਅਤੀ ਨੀਤੀ ਜਿਹੜੀ ਉਸ ਦੇ ਲੈ ਕੇ ਜੋ ਆਉਂਦੇ ਹੈਗੇ ਆ ਤਾਂ ਪੰਜਾਬ ਆਉਂਦੇ ਆ ਤਾਂ ਉੱਥੇ ਉਹ ਜੋ ਸਨਅਤਕਾਰ ਹੈਗੇ ਆ ਉਹਨਾਂ ਨੂੰ ਕਹਿੰਦੇ ਆ ਕਿ ਖਜ਼ਾਨੇ ਦੇ ਵਿੱਚ, ਪੰਜਾਬ ਦੇ ਖਜ਼ਾਨੇ 'ਚ ਪੈਸੇ ਨਹੀਂ ਹੈਗੇ ਆ। ਉਹਨਾਂ ਇਹ ਵੀ ਕਿਹਾ ਕਿ ਉਹ ਸਨਅਤਾਂ ਨੂੰ ਸਬਸਿਡੀਆਂ ਨਹੀਂ, ਮਾਹੌਲ ਦੇਣਗੇ। ਇਸ ਮਾਮਲੇ ਨੂੰ ਲੈ ਕੇ ਸਾਡੇ ਸੀਨੀਅਰ ਪੱਤਰਕਾਰ ਨੇ ਚਰਨਜੀਤ ਭੁੱਲਰ ਜੀ, ਉਹਨਾਂ ਨੇ ਵੀ ਖਬਰ ਹੈ ਜਿਹੜੀ ਨਸ਼ਰ ਕੀਤੀ ਸੀਗੀ।
ਤਾਂ ਬੇਟਾ, ਖਬਰ ਦੀ ਆਪਾਂ ਸ਼ੁਰੂਆਤ ਕਰਦੇ ਹਾਂ। ਇਹਦੇ ਵਿੱਚ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਹੈ ਜਿਹੜੇ, ਉਹਨਾਂ ਦੇ ਵੱਲੋਂ ਸਨਅਤੀ ਕਮੇਟੀਆਂ ਦੇ ਉਦਘਾਟਨ ਸਮਾਰੋਹ ਦੇ ਵਿੱਚ ਸਪਸ਼ਟ ਕਹਿ ਦਿੱਤਾ ਕਿ ਸਰਕਾਰ ਨਵੀਂ ਸਨਅਤੀ ਨੀਤੀ ਦੇ ਵਿੱਚ ਕੋਈ ਵੀ ਪ੍ਰੋਤਸਾਹਨ ਨਹੀਂ ਦੇਵੇਗੀ। ਉਹਨਾਂ ਕਿਹਾ ਕਿ ਸਨਅਤੀ ਨਿਵੇਸ਼ ਦੇ ਲਈ ਸਬਸਿਡੀ ਦੇਣਾ ਵਿਕਾਸ ਦਾ ਕੋਈ ਟਿਕਾਊ ਪ੍ਰਬੰਧ ਨਹੀਂ ਹੈਗਾ। ਉਹਨਾਂ ਕਿਹਾ ਕਿ ਸਰਕਾਰ ਦੇ ਕੋਲ ਪੈਸੇ ਹੀ ਨਹੀਂ ਹੈਗੇ, ਪਰ ਸਨਅਤਕਾਰਾਂ ਨੂੰ ਕਾਰੋਬਾਰ ਕਰਨ ਦੇ ਲਈ ਸਰਕਾਰ ਢੁਕਵਾਂ ਮਾਹੌਲ ਹੈ ਜਿਹੜਾ ਜ਼ਰੂਰ ਦੇ ਸਕਦੀ ਹੈਗੀ ਆ। ਯਾਨੀ ਕਿ ਅਰਵਿੰਦ ਕੇਜਰੀਵਾਲ ਜੀ ਦਾ ਕਹਿਣਾ ਸੀਗਾ ਕਿ ਅਸੀਂ ਸਬਸਿਡੀਆਂ ਵਗੈਰਾ ਨਹੀਂ ਦੇ ਸਕਦੇ ਹੈਗੇ, ਤੁਹਾਨੂੰ ਸਿਕਿਉਰਿਟੀ ਚਾਹੀਦੀ ਹੈ, ਹੋਰ ਡਾਕੂਮੈਂਟੇਸ਼ਨ ਹੈਗੀ ਆ, ਉਹ ਪਹਿਲਾਂ ਉਹ ਅਸੀਂ ਕਰ ਸਕਦੇ ਹੈਗੇ ਆ। ਉੱਥੋਂ ਨਾਲ ਹੀ ਆਪ ਸੁਪਰੀਮੋ ਨੇ ਯਾਨੀ ਕਿ ਇੱਕ ਤਰੀਕੇ ਨਾਲ ਸਨਅਤਕਾਰਾਂ ਨੂੰ ਇਹ ਸਾਫ਼ ਹੀ ਕਹਿ ਦਿੱਤਾ ਹੈ ਕਿ ਕਿਸੇ ਕਿਸਮ ਦੀ ਸਬਸਿਡੀ ਦੀ ਝਾਕ ਹੈ ਜਿਹੜੀ ਉਹ ਪੰਜਾਬ ਸਰਕਾਰ ਤੋਂ ਨਾ ਕੀਤੀ ਜਾਵੇ, ਕਿਉਂਕਿ ਹੁਣ ਇਸ ਤੋਂ ਕਲੀਅਰ ਤਾਂ ਉਹ ਕੀ ਕਹਿ ਸਕਦੇ ਹੈ ਨਾ। ਉਹਦੇ ਨਾਲ ਨਾਲ ਹੀ ਕੇਜਰੀਵਾਲ ਨੇ ਇਹ ਵੀ ਦੱਸਿਆ ਕਿ ਇਸ ਵਰ੍ਹੇ ਦੇ ਅਖੀਰ ਤੱਕ ਨਵੀਂ ਜੋ ਨੀਤੀ ਹੈ, ਸਨਅਤ ਨੀਤੀ ਹੈ ਜਿਹੜੀ, ਜਾਰੀ ਕਰ ਦਿੱਤੀ ਜਾਵੇਗੀ। ਇਹ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਸਨਅਤ ਨੀਤੀ ਆਹ ਵਾਲੇ ਸਾਲ ਦੇ ਐਂਡ ਤੱਕ ਹੋ ਜਾਂਦੀ ਹੈ, ਨਹੀਂ ਹੁੰਦੀ, ਕਿਉਂਕਿ ਖੇਤੀ ਨੀਤੀ ਵੀ ਇਹ ਕਹਿੰਦੇ ਸੀ ਅਸੀਂ ਬਹੁਤ ਜਲਦੀ ਜਾਰੀ ਕਰ ਦਾਂਗੇ ਜਦੋਂ ਸਰਕਾਰ ਬਣੀ ਸੀ, ਲੇਕਿਨ ਹਾਲੇ ਤੱਕ ਕੋਈ ਵਾਈ ਧਾਈ ਹੈ ਨਹੀਂ ਉਸ ਮਾਮਲੇ ਦੇ ਵਿੱਚ ਵੀ। ਉਹਨਾਂ ਨੇ ਨਾਲ ਇਹ ਵੀ ਕਿਹਾ ਕਿ ਸਨਅਤੀ ਕਮੇਟੀਆਂ ਨੂੰ ਉਹਨਾਂ ਨੇ ਮਸ਼ਵਰਾ ਦਿੱਤਾ ਕਿ ਨਵੀਂ ਨੀਤੀ ਦੇ ਵਿੱਚ ਸਬਸਿਡੀ ਤੇ ਫੋਕਸ ਨਾ ਕੀਤਾ ਜਾਵੇ, ਪਰ ਇਹਨਾਂ ਕਮੇਟੀਆਂ ਦੇ ਫੈਸਲਿਆਂ ਨੂੰ ਲਾਗੂ ਕੀਤਾ ਜਾਵੇਗਾ। ਉਹਨਾਂ ਇਹ ਵੀ ਕਿਹਾ ਕਿ ਬਹੁਤ ਲੋਕ ਆ ਜਿਹੜੇ ਉਹਨਾਂ ਕੋਲ ਆਉਂਦੇ ਨੇ, ਜੋ ਦੂਜੇ ਸੂਬਿਆਂ ਦੇ ਵੱਲੋਂ ਦਿੱਤੀ ਜਾਂਦੀ ਸਬਸਿਡੀ ਦਾ ਹਵਾਲਾ ਦਿੰਦੇ ਨੇ। ਕੇਜਰੀਵਾਲ ਜੀ ਨੇ ਕਿਹਾ ਕਿ ਜਦੋਂ ਇੱਕ ਸੂਬਾ ਵਿੱਤੀ ਸੰਕਟ ਦਾ ਸਾਹਮਣਾ ਕਰਦਾ ਹੋਇਆ ਸਬਸਿਡੀ ਦੇਣੀ ਬੰਦ ਕਰਦਾ, ਤਾਂ ਸਨਅਤੀ ਇਕਾਈਆਂ ਜਿਹੜੀਆਂ ਉਹ ਦੂਜੇ ਸੂਬਿਆਂ ਦੇ ਵਿੱਚ ਚਲੀਆਂ ਜਾਂਦੀਆਂ ਨੇਗੀਆਂ। ਕੇਜਰੀਵਾਲ ਨੇ ਇੱਥੋਂ ਸਨਅਤਕਾਰਾਂ ਨੂੰ ਮੁਖਾਤਬ ਹੁੰਦੇ ਹੋਏ ਕਿਹਾ ਕਿ ਜੇਕਰ ਤੁਸੀਂ ਸਬਸਿਡੀ ਤੋਂ ਹੀ ਮੁਨਾਫਾ ਕਮਾਉਣਾ ਹੈ ਤਾਂ ਤੁਹਾਡਾ ਟਿਕਾਊ ਸਨਅਤੀ ਵਿਕਾਸ ਹੈ ਜਿਹੜਾ ਨਹੀਂ ਹੋਵੇਗਾ ਕਿਸੇ ਕਿਸਮ ਦਾ। ਉਹਨਾਂ ਇਹ ਵੀ ਕਿਹਾ ਕਿ ਆਪ ਦਾ ਵਿਜ਼ਨ ਹੈ ਜਿਹੜਾ ਪੰਜਾਬ ਨੂੰ ਉਦਯੋਗ ਅਤੇ ਵਪਾਰ ਦੇ ਕੇਂਦਰ ਦੇ ਵਜੋਂ ਸਥਾਪਿਤ ਕਰਨਾ ਹੈਗਾ। ਤਾਂ ਇਹ ਅਰਵਿੰਦ ਕੇਜਰੀਵਾਲ ਜੀ ਦੇ ਬਿਆਨ ਸੀਗੇ ਜੋ ਪਿਛਲੇ ਦਿਨੀਂ ਸਨਅਤਕਾਰਾਂ ਦੇ ਨਾਲ ਮੀਟਿੰਗ ਕਰਨ ਆਏ ਸੀਗੇ। ਇੱਥੇ ਤੁਹਾਨੂੰ ਮੈਂ ਦੋਸਤੋ ਇੱਕ ਗੱਲ ਇਹ ਵੀ ਜ਼ਰੂਰ ਦੱਸਣੀ ਚਾਹੁੰਦਾ ਕਿ ਪਿਛਲੇ ਸਮੇਂ ਦੇ ਵਿੱਚ ਨਾ ਜੋ ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਹੈਗੇ ਆ, ਮੇਰੇ ਖਿਆਲ ਪਿਛਲੇ ਮਹੀਨੇ ਸ਼ਾਇਦ ਉਹ ਲੁਧਿਆਣੇ ਆਏ ਸੀਗੇ ਉਹ, ਤੇ ਉਹਨਾਂ ਨੇ ਜੋ ਸਨਅਤਕਾਰ ਹੈਗੇ ਆ ਉਹਨਾਂ ਨੂੰ 15,600 ਕਰੋੜ ਰੁਪਏ ਦੇ ਪ੍ਰੋਤਸਾਹਨ ਰਾਸ਼ੀ ਦੀ ਪੇਸ਼ਕਸ਼ ਕੀਤੀ ਸੀਗੀ ਅਤੇ ਕਈ ਸਨਅਤਾਂ ਨੇ ਜਿਹੜੀਆਂ ਉਹ ਮੱਧ ਪ੍ਰਦੇਸ਼, ਜਿਵੇਂ ਕਿ ਇੱਥੋਂ ਟਰਾਈਡੈਂਟ ਹੈ, ਆਪਦਾ ਕਾਫੀ ਆਪਰੇਸ਼ਨ ਹੈ ਜਿਹੜਾ ਉਹ ਮੱਧ ਪ੍ਰਦੇਸ਼ ਦੇ ਵਿੱਚ ਸ਼ਿਫਟ ਕਰ ਚੁੱਕਿਆ। ਹੋਰ ਵੀ ਸੁਣਨ ਦੇ ਵਿੱਚ ਆਇਆ ਕਈ ਕੰਪਨੀਆਂ ਮੱਧ ਪ੍ਰਦੇਸ਼ ਸ਼ਿਫਟ ਹੋ ਰਹੀਆਂ। ਉਧਰ ਇਸ ਮਾਮਲੇ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੈ ਜਿਹੜੇ, ਉਹਨਾਂ ਦਾ ਕਹਿਣਾ ਹੈਗਾ ਕਿ ਪੰਜਾਬ ਹੈ ਜਿਹੜਾ ਕੌਮੀ ਨਕਸ਼ੇ ਤੇ ਰੋਲ ਮਾਡਲ ਬਣ ਕੇ ਉੱਭਰੇਗਾ। ਇਸ ਮਾਮਲੇ 'ਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੈ ਜਿਹੜੇ, ਉਹਨਾਂ ਨੇ ਸਨਅਤੀ ਕਮੇਟੀਆਂ ਦੀ ਸ਼ੁਰੂਆਤ ਕਰਦਿਆਂ ਕਿਹਾ ਕਿ ਜਲਦੀ ਪੰਜਾਬ ਕੌਮੀ ਪੱਧਰ ਤੇ ਰੋਲ ਮਾਡਲ ਬਣੇਗਾ, ਕਿਉਂਕਿ ਪੰਜਾਬ ਦੇ ਵਿੱਚ ਵਿਕਾਸ ਦੀ ਅਥਾਹ ਸੰਭਾਵਨਾ ਹੈ।
ਅਤੇ ਸਨਅਤੀ ਵਿਕਾਸ ਦੇ ਲਈ ਬਣਾਈਆਂ ਜਾ ਰਹੀਆਂ ਕਮੇਟੀਆਂ ਦੀ ਸ਼ੁਰੂਆਤ ਕਰਨ ਸੰਬੰਧੀ ਉਹ ਇਸ ਸੰਬੰਧੀ ਬੋਲ ਰਹੇ ਸੀ ਅਤੇ ਉਚੇਚੇ ਤੌਰ ਤੇ ਉਹਨਾਂ ਨੇ ਅਰਵਿੰਦ ਕੇਜਰੀਵਾਲ ਜੀ ਦਾ ਸਵਾਗਤ ਵੀ ਕੀਤਾ ਹੈ। ਮੁੱਖ ਮੰਤਰੀ ਨੇ ਇਹਨਾਂ ਕਮੇਟੀਆਂ ਨੂੰ ਸੱਦਾ ਦਿੱਤਾ ਕਿ ਰੰਗਲਾ ਪੰਜਾਬ ਦੇ ਸੁਪਨੇ ਨੂੰ ਸਾਕਾਰ ਕਰਨ ਦੇ ਲਈ ਉਹ ਸਨਅਤੀ ਜੋ ਰਣਨੀਤੀ ਹੈ ਘੜਨ ਦੀ ਜ਼ਿੰਮੇਵਾਰੀ ਨਿਭਾਉਣ। ਮੁੱਖ ਮੰਤਰੀ ਨੇ ਪੰਜਾਬ ਨੂੰ ਪਸੰਦੀਦਾ ਸਨਅਤੀ ਕੇਂਦਰ ਬਣਾਉਣ ਦੇ ਲਈ ਉਦਯੋਗਪਤੀਆਂ ਨੂੰ ਬਰਾਬਰ ਦੇ ਭਾਈਵਾਲ ਵਜੋਂ ਅੱਗੇ ਵਧਣ ਦਾ ਸੱਦਾ ਹੈ ਉਹ ਵੀ ਦਿੱਤਾ ਹੈਗਾ। ਤਾਂ ਹੁਣ ਦੋਸਤੋ, ਇਹ ਗੱਲ ਜੋ ਮੁੱਖ ਮੰਤਰੀ ਸਾਹਿਬ ਨੇ ਕਹਿ ਤਾਂ ਦਿੱਤੀ ਹੈਗੀ ਹੈ ਕਿ ਪੰਜਾਬ ਹੈ ਜਿਹੜਾ ਉਹ ਸਨਅਤੀ ਮਾਮਲੇ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਰੋਲ ਮਾਡਲ ਬਣੇਗਾ। ਦੂਜੇ ਪਾਸੇ ਅਰਵਿੰਦ ਕੇਜਰੀਵਾਲ ਜੀ ਆ, ਉਹ ਹੱਥ ਖੜ੍ਹੇ ਕਰ ਚੁੱਕੇ ਨੇ ਕਿ ਭਾਈ ਅਸੀਂ ਸਨਅਤਾਂ ਨੂੰ ਸਬਸਿਡੀ ਤਾਂ ਨਹੀਂ ਦੇ ਸਕਦੇ, ਮਾਹੌਲ ਦੇ ਸਕਦੇ ਹਾਂ। ਤਾਂ ਇਹਦੇ ਬਾਰੇ ਤੁਹਾਡਾ ਕੀ ਸੋਚਣਾ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ ਸਾਡੇ ਨਾਲ ਜ਼ਰੂਰ ਜੁੜੇ ਰਹੋ। ਧੰਨਵਾਦ ਜੀ।